ਇੱਕ ਮਹਿਲਾ ਦੇ ਉੱਤੇ ਹੀ ਪਤੀ ਨੂੰ ਮੰਜੇ ਦੇ ਨਾਲ ਬੰਨ੍ਹ ਕੇ ਕੁੱਟਣ ਦਾ ਇਲਜ਼ਾਮ ਲੱਗਿਆ, ਤਾਂ ਸ਼ਖਸ ਦੀ ਮਾਂ ਦੇ ਵੱਲੋਂ ਹੁਣ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਸ਼ਖਸ ਨੂੰ ਮੰਜੇ ਦੇ ਨਾਲ ਬੰਨ੍ਹਿਆ ਗਿਆ ਹੈ ਤੇ ਉੱਤੋਂ ਨੂੰਹ ਜਿਹੜੀ ਹੈ ਉਹ ਇਸ ਨੂੰ ਕੁੱਟਦੀ ਹੋਈ ਨਜ਼ਰ ਆ ਰਹੀ ਹੈ। ਜਦ ਸੱਸ ਬਚਾਉਣ ਆਉਂਦੀ ਹੈ ਤਾਂ ਉਸ ਦੇ ਨਾਲ ਵੀ ਹੱਥੋਂ-ਪਾਈ ਕੀਤੀ ਗਈ ਹੈ। ਦਰਅਸਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਤਾਂ ਪਤਨੀ ਦਾ ਇਹ ਦਾਅਵਾ ਹੈ ਕਿ ਪਤੀ ਕਾਫੀ ਸ਼ਰਾਬ ਪੀਂਦਾ ਹੈ, ਜਿਸ ਦੇ ਚੱਲਦਿਆਂ ਉਸ ਨੂੰ ਮੰਜੇ ਦੇ ਨਾਲ ਬੰਨ੍ਹਿਆ ਗਿਆ ਹੈ ਤੇ ਮਾਂ ਦਾ ਇਲਜ਼ਾਮ ਹੈ ਕਿ ਮਹਿਲਾ ਦੇ ਕੋਲ ਇੱਕ ਨਜਾਇਜ਼ ਤਮੰਚਾ ਵੀ ਹੈ ਤੇ ਉਹ ਉਸਦੇ ਪੁੱਤ ਨੂੰ ਮਾਰ ਦੇਵੇਗੀ, ਜਿਸ ਨੂੰ ਲੈ ਕੇ ਅਲੀਗੜ੍ਹ ਦੇ ਵਿੱਚ ਇੱਕ ਮਹਿਲਾ ਦੇ ਖਿਲਾਫ ਉਸਦੀ ਹੀ ਸੱਸ ਦੇ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ ਹੈ। ਇੱਕ ਮਹਿਲਾ ਦੇ ਉੱਤੇ ਹੀ ਪਤੀ ਨੂੰ ਮੰਜੇ ਦੇ ਨਾਲ ਬੰਨ੍ਹ ਕੇ ਕੁੱਟਣ ਦਾ ਇਲਜ਼ਾਮ ਲੱਗਿਆ, ਤਾਂ ਸ਼ਖਸ ਦੀ ਮਾਂ ਦੇ ਵੱਲੋਂ ਹੁਣ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਸ਼ਖਸ ਨੂੰ ਮੰਜੇ ਦੇ ਨਾਲ ਬੰਨ੍ਹਿਆ ਗਿਆ ਹੈ ਤੇ ਉੱਤੋਂ ਨੂੰਹ ਜਿਹੜੀ ਹੈ ਉਹ ਇਸ ਨੂੰ ਕੁੱਟਦੀ ਹੋਈ ਨਜ਼ਰ ਆ ਰਹੀ ਹੈ। ਜਦ ਸੱਸ ਬਚਾਉਣ ਆਉਂਦੀ ਹੈ ਤਾਂ ਉਸ ਦੇ ਨਾਲ ਵੀ ਹੱਥੋਂ-ਪਾਈ ਕੀਤੀ ਗਈ ਹੈ। ਦਰਅਸਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਤਾਂ ਪਤਨੀ ਦਾ ਇਹ ਦਾਅਵਾ ਹੈ ਕਿ ਪਤੀ ਕਾਫੀ ਸ਼ਰਾਬ ਪੀਂਦਾ ਹੈ, ਜਿਸ ਦੇ ਚੱਲਦਿਆਂ ਉਸ ਨੂੰ ਮੰਜੇ ਦੇ ਨਾਲ ਬੰਨ੍ਹਿਆ ਗਿਆ ਹੈ ਤੇ ਮਾਂ ਦਾ ਇਲਜ਼ਾਮ ਹੈ ਕਿ ਮਹਿਲਾ ਦੇ ਕੋਲ ਇੱਕ ਨਜਾਇਜ਼ ਤਮੰਚਾ ਵੀ ਹੈ ਤੇ ਉਹ ਉਸਦੇ ਪੁੱਤ ਨੂੰ ਮਾਰ ਦੇਵੇਗੀ, ਜਿਸ ਨੂੰ ਲੈ ਕੇ ਅਲੀਗੜ੍ਹ ਦੇ ਵਿੱਚ ਇੱਕ ਮਹਿਲਾ ਦੇ ਖਿਲਾਫ ਉਸਦੀ ਹੀ ਸੱਸ ਦੇ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ ਹੈ। ਇੱਕ ਮਹਿਲਾ ਦੇ ਉੱਤੇ ਹੀ ਪਤੀ ਨੂੰ ਮੰਜੇ ਦੇ ਨਾਲ ਬੰਨ੍ਹ ਕੇ ਕੁੱਟਣ ਦਾ ਇਲਜ਼ਾਮ ਲੱਗਿਆ, ਤਾਂ ਸ਼ਖਸ ਦੀ ਮਾਂ ਦੇ ਵੱਲੋਂ ਹੁਣ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਸ਼ਖਸ ਨੂੰ ਮੰਜੇ ਦੇ ਨਾਲ ਬੰਨ੍ਹਿਆ ਗਿਆ ਹੈ ਤੇ ਉੱਤੋਂ ਨੂੰਹ ਜਿਹੜੀ ਹੈ ਉਹ ਇਸ ਨੂੰ ਕੁੱਟਦੀ ਹੋਈ ਨਜ਼ਰ ਆ ਰਹੀ ਹੈ। ਜਦ ਸੱਸ ਬਚਾਉਣ ਆਉਂਦੀ ਹੈ ਤਾਂ ਉਸ ਦੇ ਨਾਲ ਵੀ ਹੱਥੋਂ-ਪਾਈ ਕੀਤੀ ਗਈ ਹੈ। ਦਰਅਸਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਤਾਂ ਪਤਨੀ ਦਾ ਇਹ ਦਾਅਵਾ ਹੈ ਕਿ ਪਤੀ ਕਾਫੀ ਸ਼ਰਾਬ ਪੀਂਦਾ ਹੈ, ਜਿਸ ਦੇ ਚੱਲਦਿਆਂ ਉਸ ਨੂੰ ਮੰਜੇ ਦੇ ਨਾਲ ਬੰਨ੍ਹਿਆ ਗਿਆ ਹੈ ਤੇ ਮਾਂ ਦਾ ਇਲਜ਼ਾਮ ਹੈ ਕਿ ਮਹਿਲਾ ਦੇ ਕੋਲ ਇੱਕ ਨਜਾਇਜ਼ ਤਮੰਚਾ ਵੀ ਹੈ ਤੇ ਉਹ ਉਸਦੇ ਪੁੱਤ ਨੂੰ ਮਾਰ ਦੇਵੇਗੀ, ਜਿਸ ਨੂੰ ਲੈ ਕੇ ਅਲੀਗੜ੍ਹ ਦੇ ਵਿੱਚ ਇੱਕ ਮਹਿਲਾ ਦੇ ਖਿਲਾਫ ਉਸਦੀ ਹੀ ਸੱਸ ਦੇ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ ਹੈ। ਇੱਕ ਮਹਿਲਾ ਦੇ ਉੱਤੇ ਹੀ ਪਤੀ ਨੂੰ ਮੰਜੇ ਦੇ ਨਾਲ ਬੰਨ੍ਹ ਕੇ ਕੁੱਟਣ ਦਾ ਇਲਜ਼ਾਮ ਲੱਗਿਆ, ਤਾਂ ਸ਼ਖਸ ਦੀ ਮਾਂ ਦੇ ਵੱਲੋਂ ਹੁਣ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਸ਼ਖਸ ਨੂੰ ਮੰਜੇ ਦੇ ਨਾਲ ਬੰਨ੍ਹਿਆ ਗਿਆ ਹੈ ਤੇ ਉੱਤੋਂ ਨੂੰਹ ਜਿਹੜੀ ਹੈ ਉਹ ਇਸ ਨੂੰ ਕੁੱਟਦੀ ਹੋਈ ਨਜ਼ਰ ਆ ਰਹੀ ਹੈ। ਜਦ ਸੱਸ ਬਚਾਉਣ ਆਉਂਦੀ ਹੈ ਤਾਂ ਉਸ ਦੇ ਨਾਲ ਵੀ ਹੱਥੋਂ-ਪਾਈ ਕੀਤੀ ਗਈ ਹੈ। ਦਰਅਸਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਤਾਂ ਪਤਨੀ ਦਾ ਇਹ ਦਾਅਵਾ ਹੈ ਕਿ ਪਤੀ ਕਾਫੀ ਸ਼ਰਾਬ ਪੀਂਦਾ ਹੈ, ਜਿਸ ਦੇ ਚੱਲਦਿਆਂ ਉਸ ਨੂੰ ਮੰਜੇ ਦੇ ਨਾਲ ਬੰਨ੍ਹਿਆ ਗਿਆ ਹੈ ਤੇ ਮਾਂ ਦਾ ਇਲਜ਼ਾਮ ਹੈ ਕਿ ਮਹਿਲਾ ਦੇ ਕੋਲ ਇੱਕ ਨਜਾਇਜ਼ ਤਮੰਚਾ ਵੀ ਹੈ ਤੇ ਉਹ ਉਸਦੇ ਪੁੱਤ ਨੂੰ ਮਾਰ ਦੇਵੇਗੀ, ਜਿਸ ਨੂੰ ਲੈ ਕੇ ਅਲੀਗੜ੍ਹ ਦੇ ਵਿੱਚ ਇੱਕ ਮਹਿਲਾ ਦੇ ਖਿਲਾਫ ਉਸਦੀ ਹੀ ਸੱਸ ਦੇ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ ਹੈ। ਇੱਕ ਮਹਿਲਾ ਦੇ ਉੱਤੇ ਹੀ ਪਤੀ ਨੂੰ ਮੰਜੇ ਦੇ ਨਾਲ ਬੰਨ੍ਹ ਕੇ ਕੁੱਟਣ ਦਾ ਇਲਜ਼ਾਮ ਲੱਗਿਆ, ਤਾਂ ਸ਼ਖਸ ਦੀ ਮਾਂ ਦੇ ਵੱਲੋਂ ਹੁਣ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਸ਼ਖਸ ਨੂੰ ਮੰਜੇ ਦੇ ਨਾਲ ਬੰਨਿਆ ਗਿਆ ਹੈ ਤੇ ਉੱਤੋਂ ਨੂੰਹ ਜਿਹੜੀ ਹੈ ਉਹ ਇਸ ਨੂੰ ਕੁੱਟਦੀ ਹੋਈ ਨਜ਼ਰ ਆ ਰਹੀ ਹੈ। ਜਦ ਸੱਸ ਬਚਾਉਣ ਆਉਂਦੀ ਹੈ ਤਾਂ ਉਸ ਦੇ ਨਾਲ ਵੀ ਹੱਥੋਂ-ਪਾਈ ਕੀਤੀ ਗਈ ਹੈ। ਦਰਅਸਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਤਾਂ ਪਤਨੀ ਦਾ ਇਹ ਦਾਅਵਾ ਹੈ ਕਿ ਪਤੀ ਕਾਫੀ ਸ਼ਰਾਬ ਪੀਂਦਾ ਹੈ, ਜਿਸ ਦੇ ਚੱਲਦਿਆਂ ਉਸ ਨੂੰ ਮੰਜੇ ਦੇ ਨਾਲ ਬੰਨਿਆ ਗਿਆ ਹੈ ਤੇ ਮਾਂ ਦਾ ਇਲਜ਼ਾਮ ਹੈ ਕਿ ਮਹਿਲਾ ਦੇ ਕੋਲ ਇੱਕ ਨਜਾਇਜ਼ ਤਮੰਚਾ ਵੀ ਹੈ ਤੇ ਉਹ ਉਸਦੇ ਪੁੱਤ ਨੂੰ ਮਾਰ ਦੇਵੇਗੀ, ਜਿਸ ਨੂੰ ਲੈ ਕੇ ਅਲੀਗੜ੍ਹ ਦੇ ਵਿੱਚ ਇੱਕ ਮਹਿਲਾ ਦੇ ਖਿਲਾਫ ਉਸਦੀ ਹੀ ਸੱਸ ਦੇ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ ਹੈ। ਇੱਕ ਮਹਿਲਾ ਦੇ ਉੱਤੇ ਹੀ ਪਤੀ ਨੂੰ ਮੰਜੇ ਦੇ ਨਾਲ ਬੰਨ੍ਹ ਕੇ ਕੁੱਟਣ ਦਾ ਇਲਜ਼ਾਮ ਲੱਗਿਆ ਤਾਂ ਸ਼ਖਸ ਦੀ ਮਾਂ ਦੇ ਵੱਲੋਂ ਹੁਣ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਸ਼ਖਸ ਨੂੰ ਮੰਜੇ ਦੇ ਨਾਲ ਬੰਨਿਆ ਗਿਆ ਹੈ ਤੇ ਉੱਤੋਂ ਨੂੰਹ ਜਿਹੜੀ ਹੈ ਉਹ ਇਸ ਨੂੰ ਕੁੱਟਦੀ ਹੋਈ ਨਜ਼ਰ ਆ ਰਹੀ ਹੈ। ਜਦ ਸੱਸ ਬਚਾਉਣ ਆਉਂਦੀ ਹੈ ਤਾਂ ਉਸ ਦੇ ਨਾਲ ਵੀ ਹੱਥੋਂ-ਪਾਈ ਕੀਤੀ ਗਈ ਹੈ। ਦਰਅਸਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਤਾਂ ਪਤਨੀ ਦਾ ਇਹ ਦਾਅਵਾ ਹੈ ਕਿ ਪਤੀ ਕਾਫੀ ਸ਼ਰਾਬ ਪੀਂਦਾ ਹੈ, ਜਿਸ ਦੇ ਚੱਲਦਿਆਂ ਉਸ ਨੂੰ ਮੰਜੇ ਦੇ ਨਾਲ ਬੰਨਿਆ ਗਿਆ ਹੈ ਤੇ ਮਾਂ ਦਾ ਇਲਜ਼ਾਮ ਹੈ ਕਿ ਮਹਿਲਾ ਦੇ ਕੋਲ ਇੱਕ ਨਜਾਇਜ਼ ਤਮੰਚਾ ਵੀ ਹੈ ਤੇ ਉਹ ਉਸਦੇ ਪੁੱਤ ਨੂੰ ਮਾਰ ਦੇਵੇਗੀ, ਜਿਸ ਨੂੰ ਲੈ ਕੇ ਅਲੀਗੜ੍ਹ ਦੇ ਵਿੱਚ ਇੱਕ ਮਹਿਲਾ ਦੇ ਖਿਲਾਫ ਉਸਦੀ ਹੀ ਸੱਸ ਦੇ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ ਹੈ।